ਲੈ ਵੀ ਮਿੱਤਰੋ, ਬੈਟਰੀ ਬੂਟਰੀ ਤਾਂ ਰੱਖ ਤੀ ਆਪਾਂ ਟਰੈਕਟਰ ਦੇ ਤੇ।
ਇੱਕ ਜਦੋਂ ਵੀ ਕੋਈ ਬੈਟਰੀ ਕਿਸੇ ਨੇ ਲੈਣੀ ਹੋਵੇ ਨਾ, ਇਹਦਾ ਪਹਿਲਾ ਅਸੂਲ ਕੀ ਹੈ, ਹਮੇਸ਼ਾ ਉਹਦੀ ਮੈਨੂਫੈਕਚਰਿੰਗ ਪੁੱਛੇ ਦੁਕਾਨਦਾਰ ਤੋਂ, ਕਿਹੜੇ ਮਹੀਨੇ ਦੀ, ਕਿਹੜੇ ਸਾਲ ਦੀ ਬਣੀ ਹੋਈ ਹੈ।
ਹਾਂਜੀ। ਲੈ ਵੀ ਮਿੱਤਰੋ, ਲਾਤਾ ਸਲੈਂਸਰ।
ਬੈਟਰੀ ਪੁੱਛ ਰਹੇ ਰੈਗੂਲਰ ਹੈ ਕਿਹੜੀ ਹੈ। ਰੈਗੂਲਰ ਬੈਟਰੀ ਇਹਦੇ ਹੁੰਦੇ ਨੇ ਕੋਲਡ ਕ੍ਰੈਂਕਿੰਗ ਐਂਪੀਅਰ CCA। ਇਹ 550 ਤੇ ਚੈੱਕ ਹੁੰਦੀ ਹੈ ਇਹਦੀ ਬੈਟਰੀ। 100% ਓਕੇ। ਇਸ ਟਾਈਮ ਇਹਦਾ ਕਰੰਟ ਹੈਗਾ 714। ਜਦੋਂ 550 ਤੋਂ ਨੀਚੇ ਜਾਊਗਾ ਤਾਂ ਮਤਲਬ ਉਦੋਂ ਬੈਟਰੀ ਖਰਾਬ ਹੈ।
ਓਕੇ ਜੀ।
ਹੁਣ ਇਹ 550 ਹੋਣ ਦੇ ਨੂੰ ਕਿੰਨਾ ਟਾਈਮ ਲੱਗਦਾ, ਸਾਲ, 2 ਸਾਲ, 3 ਸਾਲ ਬਸ ਜਦੋਂ ਆਏ। ਪਲੱਸ ਆਹ ਜਿਹੜਾ ਹੈਗਾ ਇਹ ਇਹਦੇ ਵੋਲਟ ਨੇ, ਆਪਾਂ ਕਹਿੰਦੇ 12 ਵੋਲਟ ਦੀ ਬੈਟਰੀ ਹੈ।
ਹਾਂਜੀ।
ਇਹਦੇ 1240 ਤੋਂ ਉੱਪਰ ਹੋਣੇ ਚਾਹੀਦੇ ਨੇ। ਜੇ 1240 ਤੋਂ ਉੱਪਰ ਹੈ ਤੇ ਇਹ ਕਰੰਟ 550 ਤੋਂ ਘੱਟ ਹੈ ਤਾਂ ਬੈਟਰੀ ਖਰਾਬ ਹੈ, ਨਵੀਂ ਲੈ ਲਓ।
ਓਕੇ।
ਜੇ 1240 ਤੋਂ ਇਹ ਘੱਟ ਨੇ, ਇੱਧਰੋਂ ਇਹ ਵੀ ਘੱਟ ਨੇ, ਤਾਂ ਇਹਦਾ ਮਤਲਬ ਬੈਟਰੀ ਡਾਊਨ ਹੈ, ਚਾਰਜ ਲੱਗੂਗੀ। ਬਸ ਤੀਜਾ ਕੰਮ ਨਹੀਂ ਹੋਵੇ।
ਲੈ ਵੀ ਮਿੱਤਰੋ, ਪਹਿਲਾਂ ਵਾਲੀ ਨਾਲ ਦੀ ਬੈਟਰੀ ਲੈ ਲਈ ਆਪਾਂ ਨੇ। ਇਹੀ ਬੈਟਰੀ ਆਪਾਂ ਪਹਿਲਾਂ ਯੂਜ਼ ਕੀਤੀ ਆ ਤੇ ਆਪਾਂ ਲਈ ਆ ਕਿਸਾਨ ਬੈਟਰੀ ਵਾਲਿਆਂ ਤੋਂ, ਜਿੱਥੋਂ ਆਪਾਂ ਪਹਿਲਾਂ ਲਈ ਸੀ। ਭਰਾ ਵਧੀਆ ਨੇ ਤੇ ਰਿਪਲੇਸਮੈਂਟ ਵੀ ਕਰਤੀ ਸੀ ਇਹਨਾਂ ਨੇ ਨਾਲ ਦੀ ਨਾਲ। ਓਕੇ ਰਿਪੋਰਟਾਂ ਬਈ। ਕਾਰਡ ਜਿਹਾ ਦਿਓ ਜੇ ਕਿਸੇ ਨੇ ਲੈਣੀ ਬਈ। ਰੇਟ ਵੀ ਸਾਰੀਆਂ ਮੈਂਨੇ ਹੋਰ ਕਿਤੇ ਵੀ ਪਤਾ ਕਰਿਆ ਸੀ ਪਾਤੜਾਂ ਪੁੱਤਰਾਂ, ਰੇਟ ਵੀ ਇਹਨਾਂ ਦਾ ਬੈਸਟ ਆ ਸਾਰਿਆਂ ਤੋਂ। ਕਰ ਲਿਓ ਕਨੈਕਟ ਜੇ ਕਿਸੇ ਭਰਾ ਨੇ ਬੈਟਰੀ ਲੈਣੀ ਆ। ਜੇ ਕਿਸੇ ਨੇ ਬਈ ਨਹੀਂ ਆ ਸਕਦਾ, ਮੰਗਾਉਣੀ ਆ ਕਿਸੇ ਨੇ, ਭੇਜ ਦੋਗੇ?
20, 25, 30 ਕਿਲੋਮੀਟਰ ਦੇ ਏਰੀਆ ਡਿਲੀਵਰੀ ਕਰ
20-25 ਕਿਲੋਮੀਟਰ ਦੇ ਏਰੀਏ 'ਚ ਡਿਲੀਵਰੀ ਕਰ ਦੇਣਗੇ। ਬਾਕੀ ਹੋਰ ਵੀ ਸਾਰੇ ਇਹਦਾ ਕਰਾਉਂਗੇ ਬਈ ਕਰੰਟ ਚੈੱਕ ਮਾੜਾ ਜਿਹਾ। ਪਾਵਰ ਜ਼ੋਨ ਦਾ ਵੀ ਦੇਖਾਉਂਦੇ ਮਿੱਤਰੋ। ਪਹਿਲਾਂ ਆਹ ਲੈਣ ਦੀ ਸਲਾਹ ਹੋ ਗਈ ਸੀ, ਬਾਈ ਕਹਿੰਦਾ 1000 ਰੁਪਿਆ ਸਸਤੀ ਆ, ਫਿਰ ਊਂ ਵਹਿਮ ਜਿਹਾ ਹੋ ਗਿਆ ਵੀ ਚੱਲ ਪਹਿਲਾਂ ਵਰਤਦੇ ਆਪਾਂ ਉਹੀ, ਫਿਰ ਤਾਂ ਕਰਕੇ ਉਹੀ ਲੈ ਲਈ। ਇਹ 1000 ਰੁਪਿਆ ਸਸਤੀ ਦੀ, ਪਰ ਹੈਗੀ ਸੇਮ ਆ। ਪਲੇਟ ਵੀ ਉਹੀ ਆ, 100 ਐਂਪੀਅਰ ਉਹ ਆ, 100 ਇਹ ਆ।
ਇੱਕ ਜਦੋਂ ਵੀ ਕੋਈ ਬੈਟਰੀ ਕਿਸੇ ਨੇ ਲੈਣੀ ਹੋਵੇ ਨਾ, ਇਹਦਾ ਪਹਿਲਾ ਅਸੂਲ ਕੀ ਹੈ, ਹਮੇਸ਼ਾ ਉਹਦੀ ਮੈਨੂਫੈਕਚਰਿੰਗ ਪੁੱਛੇ ਦੁਕਾਨਦਾਰ ਤੋਂ, ਕਿਹੜੇ ਮਹੀਨੇ ਦੀ, ਕਿਹੜੇ ਸਾਲ ਦੀ ਬਣੀ ਹੋਈ ਹੈ।
ਹਾਂਜੀ।
ਜਿੰਨੀ ਨਵੀਂ ਬਣੀ ਹੋਊਗੀ, ਓਨਾ ਉਹਦੀ ਲਾਈਫ ਵੱਧ ਨਿਕਲੂਗੀ।
ਵੱਧ ਨਿਕਲੂਗੀ।
ਕਿਸੇ ਕੋਲ ਪੁਰਾਣੀ ਪਈ ਰਹਿੰਦੀ ਹੈ, ਅਗਲਾ ਚਾਹੇ 100 ਰੁਪਏ ਸਸਤੀ ਦੇ ਦੇ, ਪਰ ਉਹ ਸਿਰਫ ਗਰੰਟੀ।
ਲੈ ਵੀ ਮਿੱਤਰੋ, ਆਹ ਚੀਜ਼ਾਂ ਕੋਈ ਦੁਕਾਨਦਾਰ ਨਹੀਂ ਦੱਸਦਾ ਹੈਗਾ, ਕਿਉਂਕਿ ਇਹਨਾਂ ਕੋਲੇ ਸਟਾਕ ਜ਼ਿਆਦਾ ਆਉਂਦਾ ਗਾ, ਓਨਾ ਹੀ ਲੱਗ ਜਾਂਦਾ, ਓਨਾ ਹੀ ਜ਼ਿਆਦਾ ਸਟਾਕ। ਦੇਖੋ ਤੁਸੀਂ ਇੱਧਰ, ਇੰਨਾ ਸਟਾਕ ਤਾਂ ਹੀ ਪਿਆ ਜੇ ਇਹਨਾਂ ਦਾ ਲੱਗਦਾ, ਠੀਕ ਹੈ ਨਾ। ਇੱਥੋਂ ਲਓ ਬਈ ਬੈਟਰੀ ਜੇ ਕਿਸੇ ਨੇ ਲੈਣੀ ਹੈ।
ਉਹੀ ਆਪਾਂ ਉਸ ਤੇ ਚੈੱਕ ਕਰ ਰਹੇ ਹਾਂ। 731, ਉਹਦੇ 714, ਆਲਮੋਸਟ ਬਰਾਬਰ ਹੈ।
ਹਾਂਜੀ।
100% ਓਕੇ।
ਓਕੇ ਜੀ। ਲੈ ਵੀ ਮਿੱਤਰੋ, ਓਕੇ ਵੀਰ।
ਠੀਕ ਹੈ ਜੀ।
ਲੈ ਵੀ ਮਿੱਤਰੋ, ਆਪਾਂ ਆ ਗਏ ਹੁਣ ਘਰ ਤੇ ਹੁਣ ਨਾਲੇ ਤਾਂ ਆਪਾਂ ਰੱਖ ਤੀ ਆਪਣੀ ਮਸਟੈਂਗ ਤੇ ਬੈਟਰੀ, ਤੇ ਬਾਕੀ ਥੋੜ੍ਹਾ ਬਹੁਤਾ ਕੰਮ ਜਿਹਾ ਰਹਿੰਦਾ, ਲਾਈਟਾਂ ਲੂਟਾਂ ਜਿਹੀਆਂ ਇੱਕ ਸਾਈਡ ਖੜ੍ਹ ਗਈ, ਉਹ ਚਲਾਉਣੀ ਆ। ਤੇ ਬਾਕੀ ਆਪਣਾ ਯੂ ਥੋੜ੍ਹਾ ਜਿਹਾ ਵਾਈਬ੍ਰੇਟ ਜਿਹੀ ਕਰਦਾ ਸੀ, ਜਿਹੜੇ ਬੋਲਟ ਨੇ ਉਹ ਢਿੱਲੇ ਹੋ ਰਹੇ ਆ, ਬਾਕੀ ਉਹਨਾਂ ਨੂੰ ਹੱਥ ਮਾਰ ਲਈ ਆਪਾਂ ਸਾਰਾ ਤਾਂ ਮੈਂ ਅੱਜ ਆਪਾਂ ਟਰੈਕਟਰ ਆ ਜਿਹੜਾ ਰੈਡੀ ਕਰ ਦੇਣਾ। ਤੇ ਅਗਲੇ ਵਲੌਗ 'ਚ ਬਸ ਟਰਾਲੀ, ਟਰਾਲੀ ਤੋਂ ਬਾਅਦ ਉਹ ਦੇਖਦੇ ਆ ਜੇ ਟਰਾਲੀ ਯਾਰ ਮੋਹਾਲੀ ਵਾਲਿਆਂ ਨੇ ਵੀ ਜਾਣਾ ਆਪਣੇ ਨਾਲ, ਮੋਹਾਲੀ ਟੋਚਨ ਗਰੁੱਪ ਵਾਲਿਆਂ ਨੇ, ਅੰਮ੍ਰਿਤ ਹੋ ਰਿਆ ਨੇ, ਬਾਈ ਵੀ ਆਊਗਾ ਦਵਿੰਦਰ ਗੱਡੀ ਲੈ ਕੇ ਬਾਅਦ 'ਚ, ਉਹ ਹੋਲੇ ਮਹੱਲੇ ਦੀ ਮਿਲੂਗਾ ਉਸੇ ਦਿਨ ਆਪਾਂ ਨੂੰ। ਤੇ ਬਾਕੀ ਫਿਰ ਉੱਥੋਂ ਹੀ ਕਹੀ ਜਾਂਦੇ ਨੇ ਵੀ ਉੱਥੋਂ ਪਾ ਲਈਏ ਟਰਾਲਾ, ਲਵਲੀ ਕਹਿੰਦਾ ਉੱਥੋਂ ਪਾ ਲਈਏ। ਬਾਕੀ ਦੇਖਦੇ ਆ ਉਰੋਂ ਤਿਆਰ ਕਰਨਾ ਜਾਂ ਉੱਥੋਂ ਕਰਨਾ, ਉਹ ਅਗਲੇ ਵਲੌਗ ਦਾ ਡਿਸੀਜਨ ਆ। ਅੱਜ ਆਪਾਂ ਟਰੈਕਟਰ ਤਿਆਰ ਕਰ ਦਈਏ ਤੇ ਸ਼ਾਮ ਨੂੰ ਉਹ ਸਲੈਂਸਰ ਵੀ ਰੈਡੀ ਕਰਨਾ ਯਾਰ, ਉਹ ਇਹਦੇ ਵਿੱਚ ਨਹੀਂ ਪਿਆ। ਦੇਖਦੇ ਆ, ਵੈਸੇ ਇਹ ਵੀ ਠੀਕ ਆ, ਐਡੀ ਵੀ ਕੋਈ ਉਹ ਨਹੀਂ। ਜੇ ਸ਼ਾਮ ਨੂੰ ਵੀਰ ਆਇਆ ਤਾਂ ਉਹ ਸਲੈਂਸਰ ਸੈੱਟ ਕਰਨਾ। ਬਾਕੀ ਹੁਣ ਆਪਾਂ ਨਿਸ਼ਾਨ ਸਾਹਿਬ ਧਵਾ ਲਈਏ ਤੇ ਫਿਰ ਆਪਾਂ ਲਾਉਣੇ ਤੇ ਟਰੈਕਟਰ ਅੱਜ ਆਪਾਂ ਰੈਡੀ ਕਰ ਦੇਣਾ। ਲੈ ਵੀ ਮਿੱਤਰੋ, ਬੈਟਰੀ ਬੂਟਰੀ ਤਾਂ ਰੱਖ ਲਈ ਆਪਾਂ ਟਰੈਕਟਰ ਤੇ, ਤੇ ਇੱਧਰ ਆ ਗਿਆ ਸੀ ਜਤਿੰਦਰ, ਇਹ ਕਹਿੰਦਾ ਬਾਰਡਰ ਤੇ ਜਾਣਾ ਹੈਗਾ। ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਵੀ ਬਾਰਡਰ ਵਾਲਾ ਕੰਮ ਕਰਕੇ ਪਹਿਲਾਂ ਟਰੈਕਟਰ ਦਾ ਅੱਧਾ ਕੰਮ ਰਹਿ ਗਿਆ ਤੇ ਅੱਜ ਕਰਨ ਲੱਗੇ ਸੀ ਕੰਮ। ਅੱਜ ਜਤਿੰਦਰ ਘਰੇ ਸੀ ਤੂੰ?
ਹਾਂਜੀ, ਹਾਂਜੀ।
ਅੱਜ ਇਹਨੂੰ ਛੁੱਟੀ ਸੀ ਪਤੰਦਰ ਨੂੰ, ਇਹ ਕਹਿੰਦਾ ਬਾਰਡਰ ਤੇ ਜਾਣਾ। ਮੈਂ ਕਿਹਾ ਭਾਈ ਆ ਜਾ। ਹੁਣ ਇਹ ਆ ਗਿਆ, ਹੁਣ ਇਹਦੇ ਨਾਲ ਬਾਰਡਰ ਤੇ ਚੱਲੇ।
ਕਰਦੇ ਆ, ਚੱਲੀਏ ਅੱਜ।
ਹਾਂ, ਹੁਣ ਬਾਰਡਰ ਤੇ ਜਾ ਰਹੇ ਆ ਤੇ ਅੱਧਾ ਕੰਮ ਰਹਿ ਗਿਆ ਟਰੈਕਟਰ ਦਾ, ਬਾਕੀ ਕਰਾਂਗੇ ਕੱਲ੍ਹ ਨੂੰ। ਤੇ ਅੱਜ ਦੀ ਵੀਡੀਓ ਬਾਕੀ ਥੋੜ੍ਹੀ ਬਹੁਤੀ ਆਪਾਂ ਬਾਰਡਰ ਦੀ ਐਡ ਕਰ ਦਾਂਗੇ ਵਿੱਚ ਵੀਡੀਓ। ਤੇ ਚੱਲੀਏ ਫਿਰ ਬਈ, ਤੈਨੂੰ ਬਾਏ ਬਾਏ, ਬਾਰਡਰ ਤੇ ਜਾਈਏ, ਫਿਰ ਕਰਦੇ ਆਂ ਤੈਨੂੰ ਰੈਡੀ ਕੱਲ੍ਹ ਨੂੰ। ਲੈ ਵੀ ਅਸੀਂ ਆ ਗਏ ਸੀ ਬਾਰਡਰ ਤੇ, ਤੇ ਬਾਕੀ ਤੁਹਾਨੂੰ ਪਤਾ ਟਰੈਕਟਰ ਦਾ ਕੰਮ ਛੱਡ ਕੇ ਆਏ ਆਂਗੇ ਤੇ ਇੱਥੇ ਆਣਾ ਵੀ ਬਣਦਾ ਸੀ ਯਾਰ, ਹਨਾ, ਗੇੜਾ ਗੂੜਾ ਮਾਰਿਆ ਕਰੋ ਸਾਰੇ। ਤੇ ਬਾਕੀ ਤੁਸੀਂ ਦੇਖ ਲਓ ਰੰਗ ਢੰਗ, ਤੇ ਉਧਰ ਮੁੰਡੇ ਇੱਧਰ ਰਸਤਾ ਵੀ ਕਰੀ ਜਾਂਦੇ ਨੇ, ਇੱਧਰ ਨੂੰ ਉਤਰਨ ਦੇ ਟਰਾਲੀਆਂ। ਤੇ ਦੇਖ ਬਾਈ, ਸਵੇਰੇ ਸ਼ਾਮ ਲੰਗਰ ਆਉਂਦੇ ਨੇ ਤੇ ਇੱਧਰ ਪੱਕਾ ਲੱਗਿਆ ਹੋਇਆ ਤੇ ਪਿੰਡਾਂ 'ਚੋਂ ਡੇਲੀ ਵੀ ਆਉਂਦੇ ਲੰਗਰ ਤੇ ਪੱਕੇ ਵੀ ਲੱਗੇ ਹੋਏ ਨੇ ਲੰਗਰ। ਲੈ ਵੀ ਮਿੱਤਰੋ, ਟਰੈਕਟਰ ਕੱਢ ਲਿਆ ਬਾਹਰ ਆਪਾਂ ਤੇ ਲਾਈਟਾਂ ਲੂਟਾਂ ਫਿੱਟ ਕਰਦੇ ਆ। ਡੱਬੀ ਲੈ ਕੇ ਆਏ ਸੀ, ਡੱਬੀ ਹੋ ਗਈ ਸੀ ਖਰਾਬ, ਇੱਕ ਪੁਆਇੰਟ ਚੱਲਦਾ ਸੀ। ਥੱਲੇ ਵਾਲੀਆਂ ਲਾਈਟਾਂ ਲਾਉਣੀਆਂ ਹੁਣ ਤੇ ਨਾਲੇ ਜੂ ਜਿਹਾ ਦੇ ਨਟ ਕੱਸਣੇ ਨੇ ਆਪਾਂ ਨੇ, ਢਿੱਲੇ ਹੋ ਰਹੇ ਆ, ਤੇ ਨਾਲੇ ਸਲੈਂਸਰ ਨਹੀਂ ਆਉਂਦਾ ਸੀ ਇਹਦੇ ਵਿੱਚ, ਤੇ ਨਾਲੇ ਨਟ ਕੱਸਣੇ ਆ ਜੂ ਦੇ, ਤੇ ਨਾਲੇ ਇਹਦੇ ਵਿੱਚ ਸਲੈਂਸਰ ਨਹੀਂ ਆਉਣਾ ਸੀ। ਇਹਨੂੰ ਕੱਟ ਕਰਨਾ, ਸ਼ੋਅ ਲਾਉਣੀ ਪੈਣੀ ਆ, ਸ਼ੋਅ ਲਾ ਕੇ ਇਹਨੂੰ ਖੋਲ੍ਹ ਕੇ ਇਹਨੂੰ ਵਢਾ ਕੇ ਲੈ ਕੇ ਆਵਾਂਗੇ, ਫੇਰ ਸਲੈਂਸਰ ਫਿੱਟ ਆਏਗਾ ਇਹ 'ਚ। ਤੇ ਬਾਕੀ ਹੁਣ ਕਰ ਲਈਏ ਕੰਮ ਕਾਰ। ਆਹ ਕੰਮ ਕਰਦੇ ਕਰਦੇ ਇੱਧਰ ਮਾਲੀ ਆ ਗਿਆ, ਆੜੂਆਂ ਦਾ ਬੇਟਾ ਲਵਾਤਾ। ਮਿੱਤਰੋ, ਸ਼ੋਅ ਖੋਲ੍ਹਣੀ ਪੈ ਗਈ। ਉਹ ਐ ਸੀ ਵੀ ਗ੍ਰਾਈਂਡਰ ਨਾਲ ਇਹਨੂੰ ਵੱਢਾਂਗੇ ਤਾਂ ਸ਼ੋਅ ਤੇ ਨਾ ਵੱਜ ਜੇ ਕੁਛ। ਸ਼ੋਅ ਖੋਲ੍ਹ ਕੇ ਹੁਣ ਇਹਤੇ ਸਿੱਟ ਕੇ ਕੱਪੜਾ ਕੁੱਪੜਾ, ਫਿਰ ਦੇਖਦੇ ਆਂ, ਦੋਨੇ ਪੈ ਜਾਣੇ ਆ, ਫਿਰ ਤਾਂ ਨੀਵੇਂ ਹੋ ਜਾਣੇ ਆ। ਸ਼ੋਅ ਤੋਂ ਉੱਪਰ ਰਹਿੰਦੇ ਸੀ, ਹੁਣ ਸ਼ੋਅ ਉਤਾਰਤੀ ਸੀ ਆਪਾਂ ਨੇ। ਹੁਣ ਆਪਾਂ ਇਹਨੂੰ ਕੱਟ ਕਰ ਦਈਏ।
ਮਿੱਤਰੋ, ਮੂਡ ਚੇਂਜ ਹੋ ਗਿਆ। ਪਹਿਲਾਂ ਸਲੈਂਸਰ ਲਾਉਣਾ ਸੀ ਉੱਪਰ ਨੂੰ, ਹੁਣ ਥੱਲੇ ਨੂੰ ਲਾਉਣਾ, ਕਿਉਂਕਿ ਡੈਕ ਲੰਮੇ ਕਰਕੇ ਨਾ ਉਹ ਸਲੈਂਸਰ ਲੱਗਦਾ ਨਹੀਂ ਵਧੀਆ। ਤੇ ਹੁਣ ਇੱਥੋਂ ਪਟਾ ਕੇ ਆਪਾਂ ਇਹ ਆਪਣੇ ਕੋਲ ਸਟੀਲ ਦਾ ਸਲੈਂਸਰ ਪਿਆ ਪਹਿਲਾਂ, ਇੱਥੋਂ ਪਟਾ ਕੇ ਐਂ ਕਢਾ ਕੇ ਲਿਆਉਣਾ। ਉਰਾਂ ਨੂੰ ਕਰ ਦਾਂਗੇ ਮੂੰਹ ਜਾਂ ਫਿਰ ਪਰਾਂ ਨੂੰ ਕਰ ਦਾਂਗੇ ਮੂੰਹ, ਠੀਕ ਆ। ਹੁਣ ਆਪਾਂ ਨੂੰ ਜਾਣਾ ਪੈਣਾ ਨਾਲ ਦੇ ਪਿੰਡ ਰਿਆਤ ਨੇ, ਉਹ ਤੇ ਵਰਕਸ਼ਾਪ ਤੇ ਹੋਣਾ ਕੰਮ। ਤੇ ਹੁਣ ਆਪਾਂ ਚੱਲੇ ਟਰੈਕਟਰ ਲੈ ਕੇ, ਫੇਰ ਕਰਦੇ ਹਾਂ ਟਰਾਲੀ ਤਿਆਰ ਅਗਲੇ ਬਲੌਗ 'ਚ। ਵੀ ਮਿੱਤਰੋ, ਉਹ ਤਾਂ ਖੋਲ ਕੇ ਆਪਾਂ ਨੇ ਪੱਟ ਤਾ, ਇਹ ਵੀ ਕੰਮ ਆਊਗਾ ਕਿਤੇ ਦੁਬਾਰੇ ਜੇ ਉੱਪਰ ਨੂੰ ਸਲੈਂਸਰ ਕੱਢਣਾ ਪਊਗਾ। ਤੇ ਹੁਣ ਆਹ ਆਪਾਂ ਨੇ ਪਲੇਟ ਕਰ ਲਈ ਤੀ ਸਾਫ਼, ਤੇ ਮਿਸਤਰੀ ਲੱਗ ਰਿਹਾ ਉਹ ਸਟੀਲ ਵਾਲਾ ਟੇਪਰ ਕਰਨ। ਤੇ ਉਹ ਤੋਂ ਬਾਅਦ ਟਰਾਲੀ ਟਰੂਲੀ ਦਾ ਕਰਨਾ ਪੈਣਾ, ਸ਼ੋਅ ਲਾਉਂਦੇ ਆ ਘਰੇ ਲਿਜਾ ਜਾ ਕੇ। ਫਿਰ ਆਹ ਕੱਢ ਲਈਏ ਪਹਿਲਾਂ ਸਲੈਂਸਰ। ਲੈ ਵੀ ਮਿੱਤਰੋ, ਲਾਤਾ ਸਲੈਂਸਰ। ਇੱਧਰ ਦੇਖਾਂਗੇ, ਦੇਖਣ ਵਾਸਤੇ ਖੜੇ ਆ, ਸਕੂਲੋਂ ਆਏ ਨੇ। ਘਰੇ ਵਗ ਜਾਓ, ਰੋਟੀ ਰੂਟੀ ਖਾ ਲਓ। ਲੈ ਵੀ ਟਾਇਰ ਬਦਲਣ ਤੋਂ ਬਾਅਦ ਫਿਰ ਉਹ ਬਲੈਕ ਬਲੈਕ ਅੱਖਰ ਬਾਹਰ ਆ ਗਈ ਤੀ ਨਾ। ਆਹ ਦੇਖ ਲਓ, ਜੁਗਾੜ ਲਾ ਕੇ ਆਹ ਖਾਂਦੀ ਆ ਮਿਹਨਤ। ਇੱਧਰਲਾ ਤਾਂ ਕਰਤਾ। ਦੇਖੋ, ਉਹ ਜਿਹੜੇ ਪਹਿਲਾਂ ਕੀਤੇ ਹੋਏ ਸੀ ਆਪਾਂ, ਉਹ ਅੰਦਰ ਆ ਗਏ ਨਾ, ਆਪਾਂ ਟਾਇਰ ਚੇਂਜ ਕਰਿਆ ਹੁਣ। ਇਹ ਲੱਗਦੀ ਆ ਮਿਹਨਤ, ਭਾਵੇਂ ਬਰੀਕੀ ਜਿਹਾ ਕੰਮ ਆ, ਦੇਖਣ ਨੂੰ ਸੋਹਣਾ ਲੱਗਦਾ, ਪਰ ਮਿਹਨਤ ਬਹੁਤ ਲੱਗਦੀ ਆ। ਹੁਣ ਗੈਲੇ ਯੈਲੋ ਯੈਲੋ ਜਿਹੇ ਹੋ ਰਹੇ ਆ ਕਿਉਂਕਿ ਉਹ ਪੁਰਾਣਾ ਹੋ ਗਿਆ। ਚਲੋ ਕੋਈ ਨਹੀਂ, ਬਾਕੀ ਟਾਈਮ ਘੱਟ ਆ, ਕੱਲ੍ਹ ਦਾ ਦਿਨ ਰਹਿ ਗਿਆ ਆਪਣੇ ਕੋਲ। ਸਲੈਂਸਰ ਵੀ ਕਢਾਤਾ ਥੱਲੇ। ਦੱਸੋ ਫਿਰ ਕਮੈਂਟ ਕਰਕੇ ਹੁਣ ਕਿੱਦਾਂ ਲੱਗਦਾ। ਆਵਾਜ਼ ਵੀ ਸਾਇਲੈਂਟ ਹੋ ਗਈ ਪਹਿਲਾਂ ਨਾਲੋਂ, ਤੇ ਐਵੇਂ ਨਹੀਂ ਹੈਗਾ ਵੀ ਨਾਲੀ ਲਾ ਕੇ ਜ਼ਿਆਦਾ ਰੌਲਾ ਪਾਉਂਦਾ, ਸਾਇਲੈਂਟ ਹੋ ਗਈ ਸਮਾਂ ਪਹਿਲਾਂ ਨਾਲੋਂ ਵੀ। ਲੈ ਵੀ ਮਿੱਤਰੋ, ਟਰੈਕਟਰ ਹੋ ਗਿਆ ਰੈਡੀ, ਤੇ ਟਰੈਕਟਰ ਤੇ ਹੀ ਲੱਗ ਗਏ 3 ਦਿਨ। ਹੁਣ ਲਾਈਟਾਂ ਲੂਟਾਂ ਲਾਈਆਂ ਨੇ, ਹੁਣ ਦੇਖੋ, ਕਰੋ ਚੈੱਕ। ਤੇ ਮਿਊਜ਼ਿਕ ਸਿਸਟਮ ਦੀਆਂ ਲਾਈਟਾਂ ਜਿਹੜੀਆਂ ਮਿਊਜ਼ਿਕ ਚੱਲਣ ਤੋਂ ਬਾਅਦ ਹੀ ਲੱਗਦੀਆਂ ਹੁੰਦੀਆਂ ਸੀ, ਹੁਣ ਆਪਾਂ ਡਬਲ ਪੁਆਇੰਟ ਸੁੱਚ ਲਾ ਕੇ ਪਹਿਲੀ ਸੁੱਚ ਤੇ ਆਪਾਂ ਮਿਊਜ਼ਿਕ ਦੀਆਂ ਲਾਈਟਾਂ ਕਰਤੀਆਂ। ਆਹ ਦੇਖੋ, ਹੁਣ ਜਾਣੀ ਕਿ ਪਲੇਅਰ ਨਹੀਂ ਚੱਲ ਰਿਹਾ, ਜਾਣੀ ਕਿ ਜ਼ਿਆਦਾ ਕਰੰਟ ਨਹੀਂ ਖਾਊਗਾ, ਪਰ ਲਾਈਟਾਂ ਚੱਲ ਪਈਆਂ ਸਾਰੀਆਂ। ਆਹ ਦੇਖੋ, ਥੱਲੇ ਲਾਈਟਾਂ ਵਾਲੀ ਉਹ ਡੱਬੀ ਖਰਾਬ ਸੀ, ਉਹ ਲਾਤੀ, ਬਾਕੀ ਸਾਰੀਆਂ ਲਾਈਟਾਂ ਲੱਗ ਗਈਆਂ, ਉੱਲੂ ਲਾਈਟਾਂ ਚੱਲਦੀਆਂ, ਉਹ ਤੋਂ ਸਵਿੱਚ ਲਾਤੀ ਅਲੱਗ ਆਪਾਂ। ਆਹ ਕਰੋ ਚੈੱਕ ਸਾਰੀਆਂ ਲਾਈਟਾਂ, ਸਲੈਂਸਰ ਕਰਤਾ ਥੱਲੇ ਨੂੰ। ਦੇਖੋ ਕਿੱਦਾਂ ਲੱਗ ਰਿਹਾ ਹੁਣ। ਲਾਈਟਾਂ ਲੂਟਾਂ ਚੱਲਦੀਆਂ, ਹੁਣ ਡੈਕ ਜਾਣੀ ਕਿ ਬੰਦ ਆ, ਲਾਈਟਾਂ ਲੂਟਾਂ ਚੱਲ ਪਈਆਂ ਹੋਈਆਂ ਸਾਰੀਆਂ। ਥੱਲੇ ਪੁਲਿਸ ਲਾਈਟ ਲੱਗੀ ਆ ਤੇ ਉਹ ਜੁੱਤੀ ਖੋਲ ਕੇ ਆਪਾਂ ਨੇ ਡੋਰੀ ਬੰਨ੍ਹਤੀ ਸੀ, ਜਿਵੇਂ ਪਿਛਲੇ ਬਲੌਗ 'ਚ ਉਹਨੇ ਦੇਖਿਆ, ਆਪਾਂ ਨੂੰ ਬਾਬੇ ਨੇ ਕਿਹਾ ਸੀ। ਤੇ ਬਾਕੀ ਕੱਲ੍ਹ ਨੂੰ ਟਰਾਲੀ ਤਿਆਰ ਕਰਨੀ ਆ, ਰਹਿ ਗਿਆ ਹੁਣ ਟਰੈਕਟਰ ਕੱਲਾ ਵਾਸ਼ ਕਰਨਾ, ਵਾਸ਼ਿੰਗ ਕਰਕੇ ਇਹਨੂੰ ਅੰਦਰ ਲਾ ਦਾਂਗੇ ਕੱਲ੍ਹ ਨੂੰ, ਫਿਰ ਇਸ ਤੋਂ ਬਾਅਦ ਟਰਾਲੀ ਤਿਆਰ ਕਰਾਂਗੇ। ਤੇ ਬਲੌਗ ਪੂਰਾ ਦੇਖਣ ਲਈ ਧੰਨਵਾਦ, ਤੇ ਜਿਹੜੇ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਕਰ ਲਓ ਸਬਸਕ੍ਰਾਈਬ ਤੇ ਕਮੈਂਟ, ਵੀਡੀਓ ਸ਼ੇਅਰ ਕਰ ਦਿਓ। ਸਭ ਤੋਂ ਵੱਧ ਟਾਈਮ ਆਹ ਟਾਇਰ ਖਾ ਗਏ।
ਜਿਹੜੇ ਆ ਅੱਖਰ ਵਾਈਟ ਕੀਤੇ ਆ, ਇਹ ਟਾਈਮ ਖਾ ਕੇ ਜ਼ਿਆਦਾ। ਬਾਕੀ ਕਰੋ ਚੈੱਕ।